خلیل جبران نے اپنی کہانیاں دی کتاب بچ ایک کہانی لکھی ہے اور کہانی ہے میرا سپنا کدی کدی ایسا بھی دیکھتے ہاں کہ واستوکتا بھی سپنا ہے آدھی کدی ایسا بھی آتا ہے کہ سپنا بھی ہے واستوکتا آکیقت ہے ਖਲੀਲ ਜਿਬਰਾਨ ਆਪਣਾ ਇੱਕ ਸੁਪਨਾ ਲਿਖਦਾ ਹੈ ਕਹਿੰਦਾ ਸੁਪਨੇ ਚ ਮੈਂ ਕੀ ਦੇਖਦਾ ਇੱਕ ਬਹੁਤ ਵੱਡੀ ਸ਼ੋਭਾ ਯਾਤਰਾ ਕਈ ਸੁਭਾਇਮਾਨ ਹਸਤੀਆਂ ਦੀ ਨਿਕਲ ਰਹੀ ਹੈ ਬੜਾ ਵੱਡਾ ਜਲੂਸ ਪਹਿਲੇ ਮਹਾਨ ਭਾਵ ਪਾਲਕੀ ਚ ਬੈਠੇ ਨੇ ਮੁੰਡਿਆਂ ਤੇ ਇਪਾਲ ਕੀ ਸੈਂਕੜੇ ਮਨੁੱਖਾ ਨੇ ਚੁਕੀ ਹੋਈ ਏ ਅੱਗੇ ਹਜ਼ਾਰਾਂ ਪਿੱਛੇ ਹਜ਼ਾਰਾਂ ਢੋਲ ḍamak te ਪੂਜਾ ਪ੍ਰਤੀਸ਼ਟਾ ਫੁੱਲਾਂ ਦੀ ਬਰਖਾ ਇਹ ਕਹਿੰਦਾ ਸੁਪਨੇ ਚ ਹੀ ਮੈਂ ਪੁੱਛਿਆ ਇਹ ਕੌਣ ਇਹ ਕੌਣ ਨੇ ਜਿਨ੍ਹਾਂ ਨੂੰ ਇਤਨੇ ਸਜਦੇ ਹੋ ਰਹੇ ਨੇ ਇਹ ਕੌਣ ਨੇ ਜਿਨ੍ਹਾਂ ਦੇ ਅੱਗੋਂ ਇਤਨੇ ਦੀਵੇ ਜਗਾਏ ਜਾ ਰਹੇ ਨੇ ਇਕ ਕੌਣ ਨੇ ਜਿਨ੍ਹਾਂ ਦੇ ਉਤੇ ਇਤਨੇ ਮਨੁੱਖ ਚੌਰ ਕਰ ਰਹੇ ਨੇ ਔਰ ਜਿਨ੍ਹਾਂ ਨੂੰ ਲੰਬੀ ਡੰਡਾ ਉੱਤ ਕਰ ਰਹੇ ਨੇ ਸਾਰਿਆਂ ਨੇ ਦੱਸਿਆ ਇਹ موسی ਨੇ ਪੈਗੰਬਰੀ ਪੁਰਸ਼ ਨੇ ਲੰਗਈਏ ਸਵਾਰੀ ਦੂਸਰੀ ਆ ਰਹੀ ਹੈ ਇਸ ਸਵਾਰੀ ਨਾਲ ਵੀ ਹਜ਼ਾਰਾਂ ਦੀ ਭੀੜ ਬੜਾ ਹੀ ਕਟ बड़े सजदे बड़ी सुगंध खिलेरी जा रही है पुष्प दी वरखा हो रही है पुछया ए कौन ईसा ने ए ईसा है लेकिन ये जुलूस तो बहुत बड़ा है और आ रही है तीसरी सवारी बहुत बड़ी مخلوق बार-बार सजदे ਬਾਰ ਬਾਰ ਜੈ ਕਾਰਿਆਂ ਦੀ ਧੁਨ ਬਾਰ ਬਾਰ ਨਮਸਕਾਰ ਸਲਾਮ ਚਾਰੋਂ ਪਾਸੇ ਅਤਰ ਫੁਲੇਲ ਛਿੜਕਿਆ ਜਾ ਰਿਹਾ ਹੈ ਔਰ ਹੀਰੇ ਮੋਤੀ ਤੱਕ ਵੀ ਨਿਛਾਵਰ ਕੀਤੇ ਜਾ ਰਹੇ ਨੇ ਪੁੱਛਿਆ ਇਹ ਕੌਣ ਇਹ ਇਸਲਾਮ ਦੇ ਬਾਨੀ ਮੁਹੰਮਦ ਸਾਹਿਬ نے oh, پھر سواری لنگی بڑی بھاری پیٹ بڑا سندر رت بڑے خوبصورت گھوڑے اور بڑی شنگاری ہوئی ہے بگی لنگ گیا جد اے جلوس ایک ہور سواری آ رہی ہے نہ اگے بھیڑ نہ پچھے بھیڑ نہ کوئی سجدے ਨਾ ਪੁਸ਼ਪਮਾਲਾ ਨਾ ਫੁੱਲਾਂ ਦੀ ਵਰਖਾ ਨਾ ਅਤਰ ਫਲੇਲ ਦਾ ਛਿੜਕਣਾ ਪਾਲਕੀ ਦੇ ਵਿੱਚ ਬੈਠੀ ਤੇ ਕੋਈ ਰੋਹਾਨੀ ਰੂਹ ਹੈ ਉਸ ਦਾ ਦੇਖਣਾ ਪ੍ਰਭਾਵਿਤ ਕਰਦਾ ਹੈ ਉਸ ਦੀ ਹੋਂਦ ਮੁਤਾਸਰ ਕਰਦੀ ਹੈ ਪਰ ਅੱਗੇ ਵੀ ਕੋਈ ਨਹੀਂ ਪਿੱਛੇ ਵੀ ਕੋਈ ਨਹੀਂ ਦੋ ਚਾਰ ਮਨੁੱਖਾਂ ਨੇ ਇਹ ਛੋਟੀ ਜਿਹੀ ਪਾਲਕੀ ਚੁੱਕੀ ਹੋਈ ਹੈ खलील जिब्रान ਦਾ ਲੇਖਕ ਪੁੱਛ ਕਰਦਾ ਹੈ ਇਹ kaun ਮਹਾਨ ਭਾਵ ਨੇ ਇਹਨਾਂ ਨੂੰ ਕੀ ਸ਼ੌਕ ਪੈ ਗਿਆ ਇਸ ਸ਼ੋਭਾ ਯਾਤਰਾ ਦੇ ਨਾਲ ਚੱਲਣ ਦਾ ਜੱਜ ਕੋਈ ਨਾਲ ਚੱਲਣ ਨੂੰ ਤਿਆਰ ਵੀ ਨਹੀਂ ਨਾ ਅੱਗੇ ਨਾ ਪਿੱਛੇ ਇਹ kaun ਜਿਨ੍ਹਾਂ ਨੇ ਪਾਲਕੀ ਚੁੱਕੀ ਹੋਈ ਸੀ ਉਹਨਾਂ ਨੇ ਇੱਕ ਆਵਾਜ਼ ਹੋ ਕੇ ਕਿਹਾ ਇਹ ਖੁਦਾ ਹੈ ਅੱਖ ਖੁੱਲ ਗਈ ਖਰੀਲ ਜਬਰਾਨ ਦੀ ਔਰ ਇਹ ਕਹਿੰਦਾ ਮੈਂ ਸੁਪਨਾ ਲਿਖਣ ਤੇ ਮਜਬੂਰਾਂ ਖੁਦਾ ਨਾਲ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਇਹ ਗਲ ਵਖਰੀ ਹੈ ਖੁਦਾ ਸਾਰਿਆਂ ਨਾਲ ਹੈ ਸਾਰਿਆਂ ਨਾਲ ਹੈ ਸਾਰਿਆਂ ਨਾਲ ਹੈ ਉਸ ਨਾਲ ਕੋਈ ਵੀ ਨਹੀਂ ਕੋਈ ਵੀ ਨਹੀਂ ਕੋਈ ਵੀ ਨਹੀਂ ਸਾਰਿਆਂ ਨੇ ਆਪਣੇ ਆਪਣੇ ਖੁਦਾ ਬਣਾਏ ਤੇ ਜੋ ਆਪਣਾ ਖੁਦਾ ਬਣਾਇਆ ਉਹ ਤੇ ਖੁਦਾ ਦੇ ਵਿਚਕਾਰ ਇੱਕ دیوار ਹੈ। ਔਰ ਇਨ੍ਹਾਂ ਦੀਵਾਰਾਂ ਦੇ ਨਾਲ ਅਨੰਤ ਹੋਰ ਦੀਵਾਰਾਂ ਔਰ ਇਨ੍ਹਾਂ ਤਮਾਮ ਦੀਵਾਰਾਂ ਦਾ ਨਾਂ ਹੀ ਹੈ ਮਾਇਆ। ਇਨ੍ਹਾਂ ਦੀਵਾਰਾਂ ਨੂੰ ਹੀ ਕਹਿੰਦੇ ਨੇ ਹਵਾ। ਹਵਾ جو دکھائی دے رہے ہوا جو پربھاوت بھی کرے ہوا جس دی گرفت دیچ بھی آ جائیے لیکن پھر بھی ساری دی گرفت نہ آئے سب ہتھوں نکل جائے ہوا اس نو بھارت دے ودوانہ نے کہا مایا پربھاوت کر رہی ہے مایا دے انت روپ لیکن شخر دے روپ تو ارمب کر ہیں دن گرو ارجن دیو جی مہاراج اپنے بول مایا چرم اشت مت ریک باندھ برما رہی ہے مایا دیوار بن کے کھڑی ہو گئی ہے پرتھمتے اشٹ کوئی خدا دئی کوئی پرماتما نہیں کوئی اوتار دل ہے کوئی پیغمبر د کوئی منخ پرماتما نہیں ہے کوئی منخ خدا دین ہے اور سارا رستے انہوں نے اشت دیوار بن کے کھڑے نے اس بعد پروار دی دیوار ہے مطران دی دیوار ہے پتران دی دیوار ہے پتی دی دیوار ہے پتنی دی جو ہے دیوار ہے بچیاں دی دیوار ہے اور اے دیواراں پھر ودیاں نے ودیاں نے اگاں دھن دی دیوار ہے پربتا دی دیوار ہے ਇੱਕ ਦੀਵਾਰ ਨੂੰ ਤੋੜਨ ਆਵੀ ਇਹ ਮਨੁੱਖ ਲਈ ਮੁਸ਼ਕਿਲ ਹੈ ਔਰ ਇਹ ਦੀਵਾਰ ਹੱਥਾਂ ਨਾਲ ਨਹੀਂ ਟੁੱਟਦੀ ਸਿਰ ਦੇ ਧੱਕੇ ਨਾਲ ਟੁੱਟਦੀ ਹੈ ਕੌਣ ਸਿਰ ਤੋੜਾ ਹੈ ਹਰ ਮਨੁੱਖ ਆਪਣਾ ਸਿਰ ਬਚਾ ਰਿਹਾ ਹੈ ਹਰ ਮਨੁੱਖ ਆਪਣੇ ਸਿਰ ਨੂੰ ਇੱਕ ਪਾਸੇ ਕਰ ਰਿਹਾ ਹੈ ਕੌਣ ਸਿਰ ਅੱਗੇ ਕਰੇ ਜੋ ਹੀ ਦੀਵਾਰ ਨਾਲ ਸਿਰ ਮਾਰੇ ਸਹਿਦ ਇਸੇ ਨੂੰ ਸਜਦਾ ਕਹਿੰਦੇ ਨੇ ਖੁਦਾ ਨੂੰ ਸਜਦਾ ਹੋ ਗਿਆ ਪਰਮਾਤਮਾ ਨੂੰ ਮੱਥਾ ਟੇਕਿਆ ਗਿਆ ਗੁਰੂ ਨੂੰ ਮੱਥਾ ਟੇਕਿਆ ਗਿਆ ਕੋਈ ਸਿਰ ਮਾਰੇ ਟੁੱਟੇਗੀ ਦੀਵਾਰ ਟੁੱਟੇਗਾ ਇਸ ਦਾ ਸਿਰ ਦੀਵਾਰ ਟੁੱਟੇਗੀ ਇਹਦਾ ਸਿਰ ਟੁੱਟੇਗਾ ਔਰ ਇਸ ਦੇ ਸਿਰ ਦੇ ਚੋਏ ਨਿਕਲੇਗਾ ਪਰਮਾਤਮਾ ਇਸ ਦੇ ਸਿਰ ਦੇ ਚੋਏ ਨਿਕਲੇਗਾ ਖੁਦਾ ਐਸਾ ਵੀ ਹੋਇਆ ਕਿਸੇ ਕਿਸੇ ਨੇ ਸੀਨੇ ਦੇ ਜ਼ੋਰ ਨਾਲ ਵੀ ਇਸ ਦੀਵਾਰ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਹੈ ਕਿਸੇ ਨੇ ਸਿਰ ਅੱਗੇ ਕੀਤਾ ਕਿਸੇ ਨੇ ਸੀਨਾ ਅੱਗੇ ਕੀਤਾ ਕਿਸੇ ਨੇ ਆਪਣਾ ਦਿਮਾਗ ਅੱਗੇ ਕੀਤਾ ਕਿਸੇ ਨੇ ਆਪਣਾ ਦਿਲ ਅੱਗੇ ਕੀਤਾ ਤੋ ਹੈ ਇੱਕ ਐਸੀ ਇਤਿਹਾਸਕ ਗਾਥਾ ਹਨੂਮਾਨ ਨੇ ਲੱਗਦਾ ਹੈ ਇਹ ਦੀਵਾਰ ਲਾਜ਼ਮੀ ਸੀਨੇ ਨਾਲ ਤੋੜੀ ਹੈ ਸਿਰ ਨਾਲ ਨਹੀਂ ਹੈ ਇਹ ਜਿੱਕੈਲੋ ਸਿਰ ਤੇ ਸਵਿਚਕਾਰ ਵਿਚਾਰੇ ਕੋਲ ਹੈ ਹੀ ਨਹੀਂ ਸੀ ਜੰਗਲ ਦੇ ਚ ਰਹਿਣ ਵਾਲਾ ਵਾਨਰ ਬਹੁਤ ਸੱਬੇ ਨਹੀਂ ਹੋ ਸਕਦਾ ਸੂਕਿਸ਼ੇਸ ਨਹੀਂ ਹੋ ਸਕਦਾ ਬਹੁਤ ਵੱਡੀ ਤਾਲੀਮ ਇਸ ਕੋਲ ਨਹੀਂ ਹੋ ਸਕਦੀ ਆਖਿਰ ਜੰਗਲ ਦੇ ਚ ਇਸ ਤਰ੍ਹਾਂ ਦਾ ਕੀ ਇੰਤਜ਼ਾਮ ਲੇਕਿਨ ਸੀਨਾ ਤੇ ਸੀ ਉਸ ਦੇ ਕੋਲ ਦਿਲ ਧੜਕਦਾ ਹੋਇਆ ਤੇ ਸੀ ਉਸ ਦੇ ਜਜ਼ਵਾਤ ਵੀ ਸਨ ਸੰਬੰਧ ਜੋੜਨ ਦੀ ਜਾਚ ਵੀ ਸੀ ਸੇਨਾ ਅੱਗੇ ਕੀਤਾ ਇੱਕ myth ਹੈ ਅਯੁੱਧਿਆ ਦੇ ਸ਼੍ਰੀ ਸੀਤਾ ਨੇ ਆਪਣੇ ਗਲ ਤੋਂ ਮੋਤੀਆਂ ਦੀ ਮਾਲਾ ਉਤਾਰ ਕੇ ਹਨੂਮਾਨ ਦੇ ਹਵਾਲੇ ਕੀਤੀ ਹਨੂਮਾਨ ਦੀ ਪ੍ਰਸੰਤਾ ਲੈਣ ਦੀ ਕੋਸ਼ਿਸ਼ ਲੇਕਿਨ ਇਹ 12ੋਂ ਦੋ ਪੱਥਰ ਚੁਕ ਲਿਆ ਆ ਵੱਡੇ ਵੱਡੇ ਹਾਰ ਦੇ ਚਮੋਤੀ ਕੱਢਦਾ ਹੈ ਥੱਲੇ ਦੇ ਪੱਥਰ ਤੇ ਰੱਖਦਾ ਹੈ ਤੇ ਉੱਪਰ ਦੇ ਪੱਥਰ ਦੀ ਸੱਟ ਨਾਲ ਤੋੜਦਾ ਹੈ ਤਿੰਨ ਚਾਰ ਮੋਤੀ ਟੁੱਟੇ ਨੇ ਸੀਤਾ ਸੋਚਦੀ ਆਖਿਰ ਗਵਾਰ ਦਾ ਗਵਾਰ ਰਿਆ ਵਾਨਰ ਦਾ ਵਾਨਰ ਰਿਆ ਪੁੱਛਿਆ ਇਹ ਕੀ ਕਰ ਰਹੇ ਹੋ ਐਨੇ ਕੀਮਤੀ ਮੋਤੀ ਕਿਉਂ ਤੋੜ ਰਹੇ ਹੋ ਦੇਖ ਰਿਆਂ ਰਾਮ ਹੈ ਕਿ ਨਹੀਂ رام ہے کہ نہیں رام جڑ دے نہیں ہوندا. موتی جڑ نے مالا کے پرے سٹی جد جڑ دے رام ہی نہیں تو میں پھر جڑ چیز نو کی پڑی لکھی سبے تعلیم یافتہ کہہ دیتا ہنونت ਤੇ ਸਰੀਰ ਵਿਜੜ ਹੈ ਪੰਨੇ ਦੇ ਪੰਨੇ ਤਤ ਜੜ ਨੇ ਕਿਉਂ ਰਖਿਆ ਇਸ ਨੂੰ ਵੀ ਤੋੜ ਇਸ ਨੂੰ ਵੀ ਫੋੜ ਅਗਰੇ ਸਿਵ ਰਾਮ ਨਹੀਂ ਤਾਂ ਕਿਉਂ ਰਖਿਆ ਹਨੂਮੰਦ ਕਹਿੰਦੇ ਨੇ ਇਸ ਵਾਸਤੇ ਰਖਿਆ ਮੇਰਾ ਭਰੋਸਾ ਇਸ ਵਿੱਚ ਰਾਮ ਹੈ ਅਗਰ ਨਹੀਂ ਤਾਂ ਮੈਂ ਫਿਰ ਇਸ ਨੂੰ ਵੀ ਰਖਣ ਨੂੰ ਤਿਆਰ ਨਹੀਂ ਚੀਰਿਆ ਉਸਨੇ ਆਪਣਾ ਸੀਨਾ ਕਹਿੰਦੇ ਨੇ ਖੂਨ ਦੀ ਧਾਰ ਦੇ ਵਿੱਚ RAM ਨਾਮ ਦੀ ਧੁਨ ਸੀ RAM ਦੀ ਆਵਾਜ਼ ਸੀ ਸਿਰ ਝੁਕੇ ਸੀਤਾ ਦਾ ਇੱਥੇ ਕਿ ਕੋਈ ਆਪਣਾ ਸੀਨਾ ਜੀ ਰੇ RAM ਪ੍ਰਗਟ ਹੋਵੇਗਾ ਕੋਈ ਆਪਣਾ ਸਿਰ ਦੀਵਾਰ ਨਾਲ ਮਾਰੇ ਤੋੜੇ ਖੁਦਾ ਪ੍ਰਗਟ ਹੋਵੇਗਾ ਪ੍ਰਭੂ ਪ੍ਰਗਟ ਹੋਵੇਗਾ ਲੋਕੀ ਆਪਣਾ ਸਿਰ ਬਚਾਉਂਦੇ ਨੇ ਆਪਣਾ ਸੀਨਾ ਬਚਾਉਂਦੇ ਨੇ ਔਰ ਇੱਕ ਦਿਨ ਬੇਸੀਨਾ ਹੋ ਜਾਂਦੇ ਨੇ ਬੇਸਿਰ ਦੇ ਹੋ ਜਾਂਦੇ ਨੇ ਜ਼ਿੰਦਗੀ ਅਕਾਰਤ ਚਲੀ ਜਾਂਦੀ ਹੈ ਵਿਅਰਥ ਚਲੀ ਜਾਂਦੀ ਹੈ ਕਾਸ਼ ਸਿਰ ਅੱਗੇ ਕਰਨ ਸਰਦਾਰ ਬਣ ਜਾਵਾਂ ਵਾਹ ਕਿ ਉਹਨਾਂ ਕੋਲ ਸਿਰ ਹੁੰਦਾ ਹੈ ਜੋ ਸਿਰ ਅੱਗੇ ਕਰਦੇ ਨੇ ਔਰ ਸਿਰ ਨੂੰ ਹੀ ਫੋੜ ਕੇ ਵਿੱਚੋਂ ਗੁਰੂ ਨੂੰ ਪ੍ਰਗਟ ਕਰਦੇ ਨੇ ਵਾਹਿਗੁਰੂ ਦੀ ਧੰਨ ਨੂੰ ਪ੍ਰਗਟ ਕਰਦੇ ਨੇ ਉਸਦੇ ਪ੍ਰਕਾਸ਼ ਨੂੰ ਪ੍ਰਗਟ ਕਰਦੇ ਨੇ کوئی اپنا دل اگے کرتا ہے دنیا اگر دھرم دی کوئی ساھنا ہے تو دل تے کھڑی ہے یا دماغ تے کھڑیے اس تو علاوہ کسی تے عبادت نہیں کھڑی نہ پیران تے نہ ہاتھوں تے اے کھڑی ہے دل پہ اے کھڑیے دماغ تے کوئی اپنا سر اگے کرے کوئی اپنا سینہ اگے کرے